ਮੈਂ ਪਿਛਲੇ ਦਿਨੀ ਜਿਹੜਾ ਉਦੋਂ ਇਹ ਜਿਹੜਾ ਸਾਰਾ ਕਾਹਨ ਹੋਇਆ ਤੇ ਮੈਂ ਉਦੋਂ ਤੱਕ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਸੀ ਉੱਥੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਣੇ ਸੀ ਤੇ ਜਿਹੜਾ ਭਾਈ ਸੰਦੀਪ ਸਿੰਘ ਜਿਹਨੇ ਉਸ ਵੇਲੇ ਸ਼ੇਰ ਸੈਨਾ ਦਾ ਭਾਵੇਂ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਤੇ ਕਿਸੇ ਵੀ ਆਪਾਂ ਨਿੱਜੀ ਤੌਰ ਤੇ ਕਿਸੇ ਦੇ ਵੀ ਖਿਲਾਫ ਨਹੀਂ ਪਰ ਜੇ ਕੋਈ ਜਦ ਆਪ ਕੀ ਔਗ ਨਿਧਾਨ ਬਣੇ ਆਤ ਕੀ ਰਣ ਮੈ ਤਾਂ ਵੀ ਹੁਜ ਮਰੋ ਸੋ ਕੋਈ ਵੀ ਸਾਡੇ ਆਣ-ਬਾਣ ਸ਼ਾਨ ਦੇ ਖਿਲਾਫ ਬੋਲਦਾ ਹੈ ਤੇ ਵੈਸੇ ਗੁਰੂ ਸਾਹਿਬ ਨੇ ਜਿਹੜਾ ਇਹ ਖਾਲਸੇ ਪੰਥ ਦੀ ਸਾਜਣਾ ਗੋ ਗਰੀਬ ਦੀ ਰੱਖਿਆ ਵਾਸਤੇ ਕੀਤੀ ਤੇ ਜੇ ਕੋਈ ਖਾਲਸੇ ਦੇ ਆਣ-ਬਾਣ ਸ਼ਾਨ ਉੱਤੇ ਖਲਾਫ ਬੋਲਦਾ ਤੇ ਜਿਹੜਾ ਆਪਣੇ ਸ਼ੇਵ ਸੈਨਾ ਦੇ ਜਿਹੜੇ ਉਸ ਵੇਲੇ ਅਮਰਸਰ ਸਾਹਿਬ ਵਿਖੇ ਸੁਦੀ ਰਸੂਰੀ ਜਾਂ ਜਿਹੜੇ ਵੀ ਕੋਈ ਖਿਲਾਫ ਬੋਲਦੇ ਨੇ ਸਮੇਂ-ਸਮੇਂ ਸਰ ਸੋ ਖਾਲਸੇ ਨੇ ਉਹਨਾਂ ਦਾ ਜਿਹੜਾ ਹਿਸਾਬ-ਚੁਕਤਾ ਕੀਤਾ ਤੇ ਹੁਣ ਵੀ ਭਾਈ ਸੰਦੀਪ ਸਿੰਘ ਹੋਰਾਂ ਨੇ ਜਿਨ੍ਹਾਂ ਨੇ ਇਹ ਕਾਰਜ ਕੀਤਾ ਸੀ ਤੇ ਉਹਨਾਂ ਨੂੰ ਜਿਹੜਾ ਗਲਤ ਉਹਨਾਂ ਨੂੰ ਤਸੀਹੇ ਦਿੱਤੇ ਤੇ ਜੋ ਉਹਨਾਂ ਦੀ ਕਾਰਵਾਈ ਸਰਕਾਰੀ ਤੌਰ ਤੇ ਕਾਨੂੰਨੀ ਮੰਨੀ ਦੀ ਹੈ ਉਹ ਤੇ ਠੀਕ ਹੈ ਪਰ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਜੇਲ੍ਹ ਦੇ ਵਿੱਚ ਤਸੀਹੇ ਦੇ ਨੇ ਉਹਨਾਂ ਦਾ ਇਲਾਜ ਵੀ ਨਾ ਕਰਵਾਉਣਾ ਤੇ ਉਹ ਜਿਹੜਾ ਬਹੁਤ ਹੀ ਮੰਦਪਾਗ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਵੀ ਤੁਰੰਤ ਕਰਵਾਇਆ ਜਾਣਾ ਚਾਹੀਦਾ ਤੇ ਸਾਰੀਆਂ ਨਹਿਂਗ ਸਿੰਘ ਜਥੇ ਬੰਦੀਆਂ ਜਿਹੜੀਆਂ ਨੇ ਅਸੀਂ ਆਪਣੇ ਇਹ ਮੰਗ ਕਰਦੇ ਆਂ ਕਦੇ ਖਾਲਸਾ ਮੰਗ ਨਹੀਂ ਕਰਦਾ ਪਰ ਫਿਰ ਵੀ ਭਾਈ ਸੰਦੀਪ ਸਿੰਘ ਜਿਨ੍ਹਾਂ ਨੇ ਇਹ ਜਿਹੜੀ ਹੈ ਕੁਰਬਾਨੀ ਕੀਤੀ ਹੈ ਤੇ ਜਿਹੜਾ ਖਾਲਸੇ ਪੰਥ ਦੀ ਸ਼ਾਨ ਦੇ ਖਿਲਾਫ ਬੋਲਦਾ ਸੀ ਤੇ ਉਹ ਜਿਹੜਾ ਸੀ ਉਹਨੂੰ ਸੋਧਿਆ ਸੀ ਤੇ ਉਹਨੂੰ ਜਿਹੜਾ ਅੰਦਰ ਜਿਹੜਾ ਗਲਤ ਤਰੀਕੇ ਦੇ ਨਾਲ ਜਿਹੜਾ ਇਹ ਉਸ ਜਿਹੜਾ ਮਾਰਕੁੱਟ ਕੀਤੀ ਗਈ ਤੇ ਉਹਨੂੰ ਜਿਹੜੀ ਦਵਾਈ ਨਹੀਂ ਦਿੱਤੀ ਜਾ ਰਹੀ ਉਹਦਾ ਇਲਾਜ ਵੀ ਨਹੀਂ ਸਹੀ ਤਰੀਕੇ ਦੇ ਨਾਲ ਕਰਵਾਇਆ ਜਾ ਰਿਹਾ ਚਲੋ ਤਾਂ ਅਜੇ ਬਹੁਤਾ ਪਤਾ ਨਹੀਂ ਪਰ ਫਿਰ ਵੀ ਜੇ ਕੋਈ ਵੀ ਕਿਸੇ ਨੂੰ ਇਸ ਤਰ੍ਹਾਂ ਗਲਤ ਆਪਣੇ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਉਹਨੂੰ ਤਸੀਹੇ ਦੇਣੇ ਉਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਜਿਹੜਾ ਵੀ ਅਫਸਰ ਕੋਈ ਇਹੋ ਜਿਹਾ ਗਲਤ ਕਾਰਵਾਈ ਕਰਾਉਂਦਾ ਹੈ ਜਾਂ ਕਰਦਾ ਹੈ ਤੇ ਉਹ ਜਿਹੜਾ ਆਪ ਵੀ ਪਾਪਾਂ ਦਾ ਭਾਗੀ ਹੁੰਦਾ ਸੋ ਇਸ ਕਰਕੇ ਉਹਦਾ ਤੁਰੰਤ ਜਿਹੜਾ ਭਾਈ ਸੰਦੀਪ ਸਿੰਘ ਦਾ ਇਲਾਜ ਕਰਵਾਇਆ ਜਾਣਾ ਚਾਹੀਦਾ ਇਹ ਅਦਾਲਤ ਨੇ ਵੀ ਆਗਿਆ ਦਿੱਤੀ ਹੈ ਤੇ ਉਹ ਜਿਹੜਾ ਆਪਣੇ ਉਦੋਂ ਬਹੁਤ ਧਿਆਨ ਰੱਖਣਾ ਚਾਹੀਦਾ ਉਹ ਸਿੱਖ ਕੌਮ ਦਾ ਜਿਹੜਾ ਇੱਕ ਸਾਡਾ ਯੋਧਾ ਸ਼ੂਰਮਾ ਤੇ ਉਹਦਾ ਪੂਰਾ ਧਿਆਨ ਦਿੱਤਾ ਜਾਈਦਾ ਜਿੱਥੇ ਬੰਦੀਆਂ ਵੱਲੋਂ ਤੁਹਾਡਾ ਕਿਵੇਂ ਦਾ ਨਹੀਂ ਸਿੰਘ ਜਿੱਥੇ ਬੰਦੀਆਂ ਪੂਰਾ ਉਹਦਾ ਸਮਰਥਨ ਕਰਦੀਆਂ ਨੇ ਤੇ ਜੇ ਕੋਈ ਉਹ ਚੰਗਾ ਕੰਮ ਕੀਤਾ ਉਹਨੇ ਤੇ ਉਹ ਆਪਣੇ ਜੇ ਕੋਈ ਅੱਗੇ ਵੀ ਖਾਲਸੇ ਦੀ ਪਰੇਸ਼ਾਨ ਦੇ ਖਿਲਾਫ ਬੋਲਦਾ ਤੇ ਉਹਦਾ ਹਸ਼ਰ ਜਿਹੜਾ ਹੈ ਮਾੜਾ ਹੀ ਹੁੰਦਾ ਪਰ ਨਾਲ ਇਹ ਬੇਨਤੀ ਹੈ ਅਸੀਂ ਕਦੇ ਵੀ Hindu ਧਰਮ ਜਾਂ ਸਾਡੇ ਕੋਈ ਵੀ ਹੈ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਆਪਾਂ ਸਾਂਝੀ ਵਾਲਤਾ ਦੇ ਜਿਹੜੇ ਮਦਈਆਂ ਪਰ ਜੇ ਕੋਈ ਕਦੇ ਵੀ ਖਾਲਸੇ ਦੀ ਸ਼ਾਨ ਦੇ ਖਿਲਾਫ ਬੋਲਦਾ ਤੇ ਉਹਨੂੰ ਜਿਹੜਾ ਹਮੇਸ਼ਾ ਹੀ ਸਜ਼ਾ ਮਿਲਦੀ ਹੈ ਤੇ ਅੱਗੇ ਵੀ ਮਿਲਦੀ ਹੈ